ਪ੍ਰਣ ਕਰਦਾ ਹਾਂ ਕਿ ਮੈਂ ਆਪਣੀ ਜ਼ਿੰਦਗੀ ਵਿੱਚ ਕਿਸੇ ਕਿਸਮ ਦਾ ਨਸ਼ਾ ਨਹੀਂ ਕਰਾਂਗਾ। ਯੁੱਧ ਨਸ਼ਿਆਂ ਵਿਰੁੱਧ ਮੈਂ ਆਪਣਾ ਯੋਗਦਾਨ ਪਾ ਸਕਾਂ। The Wall of Resolve, ਇੱਕ ਸੰਕਲਪ ਦੀ ਕੰਧ ਬਣਾਈਏ ਕਿ ਅਸੀਂ ਸਾਰੇ ਜਣੇ ਇਹਦੇ ਤੇ ਲਿਖਤੀ ਆਪਣਾ ਸਾਈਨ ਕਰੀਏ ਤੋਂ ਆਪਣੇ ਵਿਚਾਰ ਲਿਖੀਏ ਕਿ ਨਸ਼ੇ ਦੀ ਕੀ ਅਲਾਮਤ, ਨਸ਼ੇ ਦੇ ਕੀ ਨੁਕਸਾਨ ਨੇ।